ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਧੀ ਰਾਤ ਨੂੰ ਟ੍ਰੇਨ ਤੇ ਆਉਣਾ ਤੇ ਚੋਰੀ ਦੀ ਕਾਰ ਲੈ ਜਾਣਾ। ਗਿੱਦੜਬਾਹੇ ਤੋਂ ਇੱਕ ਮਕੈਨਿਕ ਬਠਿੰਡੇ ਆਉਂਦਾ ਤੇ ਗਲੀਆਂ ਦੇ ਵਿੱਚ ਜੋ ਪੁਰਾਣੇ ਮਾਡਲ ਦੀਆਂ ਗੱਡੀਆਂ ਖੜ੍ਹੀਆਂ ਸੀ ਹੁੰਦੀਆਂ ਸੀ ਤੇ ਉਹਨਾਂ ਨੂੰ ਚੋਰੀ ਕਰਕੇ ਗਿੱਦੜਬਾਹੇ ਦੇ ਵਿੱਚ ਲਿਜਾ ਕੇ ਉਹਨਾਂ ਦੇ ਸਪੇਅਰ ਪਾਰਟ ਵਗੈਰਾ ਕੱਢ ਕੇ ਵੇਚ ਦਿੰਦਾ ਸੀਗਾ। ਅੱਜ ਸਿਵਲ ਲਾਈਨ ਦੇ ਏਐਸਆਈ ਪ੍ਰੀਤਮ ਸਿੰਘ ਅਤੇ ਪੀਸੀਆਰ ਇੰਚਾਰਜ ਸੰਜੀਵ ਕੁਮਾਰ ਦੀ ਮਿਹਨਤ ਸਦਕਾ ਚੋਰ ਨੂੰ ਕੀਤਾ ਗਿਆ ਕਾਬੂ ਤੇ ਉਹਨਾਂ ਜਿਨ੍ਹਾਂ ਨੂੰ ਮਾਲ ਵੇਚਿਆ ਗਿਆ ਸੀ ਉਹਨਾਂ ਨੂੰ ਦੇ ਉੱਤੇ ਵੀ ਮਾਮਲਾ ਕੀਤਾ ਗਿਆ ਦਰਜ। ਆਓ ਜਾਣਦੇ ਆਪਾਂ ਪੂਰਾ ਮਾਮਲਾ ਥਾਣਾ ਮੁਖੀ ਦੀ ਜ਼ੁਬਾਨੀ ਕੀ ਕਹਿਣਾ ਉਹਨਾਂ ਦਾ।
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ।
ਇੱਕ ਉਹ ਚੋਰੀ ਦਾ ਮਾਮਲਾ ਸੀ, ਕੀ ਹੈ?
ਇਹ ਪਿਛਲੇ ਦਿਨਾਂ ਵਿੱਚ ਜਿਹੜਾ ਹੈਗਾ ਅਜੀਤ ਰੋਡ ਤੋਂ ਅ, ਤਿੰਨ ਕਾਰਾਂ ਜਿਹੜੀਆਂ ਚੋਰੀ ਹੋਈਆਂ ਸੀ, ਜਿਸ ਵਿੱਚ ਸਾਡੇ ਵੱਲੋਂ ਮੁਕੱਦਮਾ ਨੰਬਰ ਇੱਕ ਸੌ ਸੰਤਾਲੀ ਮਿਤੀ ਉੱਨੀ ਛੇ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਦੋ ਸਬ ਸੈਕਸ਼ਨ ਦੋ ਬੀਐਨਐਸ ਤੇ ਮੁਕੱਦਮਾ ਨੰਬਰ ਇੱਕ ਸੌ ਸਤੱਤਰ ਡੇਟਡ ਤੀਹ ਛੇ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਦੋ ਤਿੰਨ ਸੌ ਤਿੰਨ ਸਬ ਸੈਕਸ਼ਨ ਦੋ ਬੀਐਨਐਸ ਥਾਣਾ ਸਿਵਲ ਲਾਈਨ ਦਰਜ ਰਜਿਸਟਰ ਕੀਤੀਆਂ ਗਈਆਂ ਸੀ, ਜਿਸ ਵਿੱਚ ਇੱਕ ਜੈਨ ਕਾਰ, ਇੱਕ ਅਲਟੋ ਤੇ ਇੱਕ ਵੈਗਨਰ ਜਿਹੜੀ ਕਾਰ ਜਿਹੜੀ ਹੈਗੀ ਹੈ ਚੋਰੀ ਹੋਈਆਂ ਸੀਗੀਆਂ, ਜਿਸ ਵਿੱਚ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਅਮਨੀਤ ਕੌਂਡਲ ਆਈਪੀਐਸ ਜੀ ਦੇ ਜਿਹੜੇ ਹੈਗੇ ਆ ਦਿਸ਼ਾ ਨਿਰਦੇਸ਼ਾਂ ਤੇ ਵੱਖ-ਵੱਖ ਜਿਹੜੀਆਂ ਇਹ 'ਚ ਟੀਮਾਂ ਦਾ ਗਠਨ ਕੀਤਾ ਗਿਆ ਸੀ, ਜਿਸ ਵਿੱਚ ਏਐਸਆਈ ਸੰਜੀਵ ਕੁਮਾਰ ਇੰਚਾਰਜ ਪੀਸੀਆਰ ਤੇ ਏਐਸਆਈ ਪ੍ਰੀਤਮ ਸਿੰਘ ਥਾਣਾ ਸਿਵਲ ਲਾਈਨ ਵੱਲੋਂ ਜਿਹੜਾ ਹੈਗਾ ਜੁਆਇੰਟਲੀ ਇਹਦੇ ਵਿੱਚ ਕੰਮ ਕਰਦੇ ਹੋਏ ਸਾਨੂੰ ਉਦੋਂ ਜਿਹੜੇ ਸਕਸੈਸ ਮਿਲੀ ਜਦੋਂ ਇਹਦੇ ਵਿੱਚ ਮੁਕੱਦਮੇ ਵਿੱਚ ਜਿਹੜਾ ਤਿੰਨ ਦੋਸ਼ੀ ਹੈ, ਗੁਰਜੀਤ ਸਿੰਘ ਏਲੀਅਸ ਕਾਲਾ, ਰਜੇਸ਼ ਕੁਮਾਰ ਤੇ ਵੇਦ ਪ੍ਰਕਾਸ਼, ਜਿਹੜੇ ਤਿੰਨ ਦੋਸ਼ੀ ਤਿੰਨੇ ਅ, ਗਿੱਦੜਬਾਹਾ ਦੇ ਰਹਿਣ ਵਾਲੇ ਹੈ, ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਇਹਨਾਂ ਪਾਸੋਂ ਜਿਹੜੀਆਂ ਦੋ ਕਾਰਾਂ ਹੈ, ਅਲਟੋ ਤੇ ਵੈਗਨਰ ਦੀ ਜਿਹੜੇ ਬਾਡੀ ਤੇ ਚੈਸੀ ਤੇ ਜਿਹੜੇ ਇਹਨੇ ਇੰਜਨ ਤੇ ਸਪੇਅਰ ਪਾਰਟਸ ਵਗੈਰਾ ਜਿਹੜੇ ਸਾਰੇ ਬਰਾਮਦ ਕਰ ਲਏ ਗਏ।
ਇਹ ਇੱਥੇ ਸਰ ਬਠਿੰਡੇ ਕਿ- ਕਿਵੇਂ ਕੋਈ ਰਹਿੰਦੇ ਸੀ ਕਿ ਕਿਵੇਂ ਲਿੰਕ ਸੀ, ਬਠਿੰਡੇ ਕਿਵੇਂ ਚੋਰੀ ਕਰਦੇ?
ਜਿਹੜਾ ਗੁਰਜੀਤ ਸਿੰਘ ਏਲੀਅਸ ਕਾਲਾ ਹੈ, ਇਹ ਜਿਹੜੇ ਕੰਮ ਨੂੰ ਅੰਜਾਮ ਦਿੰਦਾ ਸੀਗਾ, ਇਹ ਗਿੱਦੜਬਾਹੇ ਦਾ ਰਹਿਣ ਵਾਲਾ ਹੈ ਤੇ ਉੱਥੋਂ ਗਿੱਦੜਬਾਹੇ ਤੋਂ ਟ੍ਰੇਨ ਰਾਹੀਂ ਜਿਹੜਾ ਹੈਗਾ ਰਾਤ ਨੂੰ ਅ, ਬਠਿੰਡਾ ਸ਼ਹਿਰ ਵਿੱਚ ਆਉਂਦਾ ਸੀ ਤੇ ਰਾਤ ਨੂੰ ਇਹ ਦੇਖ ਕੇ ਇਹ ਪਿੱਛੋਂ ਜਿਹੜਾ ਹੈਗਾ ਪਿੱਛੋਂ ਮਕੈਨਿਕ ਹੀ, ਇਹ ਮਕੈਨਿਕ ਹੈਗਾ, ਕਾਰਾਂ ਦਾ ਮਕੈਨਿਕ ਹੈ, ਤੇ ਇਹਨੂੰ ਮਤਲਬ ਇਹ ਆਈਡੀਆ ਸੀ ਵੀ ਜਿਹੜੀਆਂ ਪੁਰਾਣੀਆਂ ਕਾਰਾਂ ਹੈ ਉਹ ਆਸਾਨੀ ਨਾਲ ਜਿਹੜੀਆਂ ਖੁੱਲ੍ਹ ਜਾਂਦੀਆਂ, ਤੇ ਇਹੀ ਇਹ ਸ਼ਿਕਾਰ ਬਣਾਉਂਦਾ ਸੀ ਜਿਹੜੀਆਂ ਗਲੀਆਂ 'ਚ ਘੁੰਮ ਕੇ ਜਿੱਥੇ ਕੋਈ ਪੁਰਾਣੀ ਕਾਰ ਹੈ, ਅਲਟੋ ਵੈਗਨਰ ਵਗੈਰਾ ਖੜੀ ਹੈਗੀ ਹੈ, ਉਹਨੂੰ ਖੋਲ ਕੇ ਤੇ ਜਿਹੜਾ ਹੈਗਾ ਗਿੱਦੜਬਾਹੇ ਲਿਜਾ ਕੇ ਅੱਗੇ ਜਿਹੜੇ ਰਜੇਸ਼ ਕੁਮਾਰ ਹੈਗਾ ਤੇ ਵੇਦ ਪ੍ਰਕਾਸ਼ ਹੈ, ਇਹਨਾਂ ਨੂੰ ਅੱਗੇ ਵੇਚ ਦਿੰਦਾ ਸੀ।
ਕਿੰਨੀ ਦੇਰ ਤੋਂ ਕਰਦੇ ਆ ਰਹੇ ਸੀ?
ਇਹ ਕਰੀਬ ਜਿਹੜਾ ਹੈਗਾ ਪਿਛਲੇ ਇੱਕ ਮਹੀਨੇ ਤੋਂ ਜਿਹੜਾ ਹੈਗਾ ਸਾਡੇ ਜਿਹੜੇ ਹੈਗੇ ਤਿੰਨ ਕਾਰਾਂ ਚੋਰੀ ਹੋਈਆਂ ਸੀ ਤੇ ਜਿਹੜੇ ਦੋਵੇਂ ਮੁਕੱਦਮੇ ਉਸ 'ਚ ਟਰੇਸ ਹੋ ਗਏ।
ਹੋਰ ਵੀ ਮਾਮਲੇ ਇਹਨਾਂ ਤੇ ਦਰਜ ਹੈ, ਕੋਈ ਹੋਰ ਵੀ ਚੋਰੀ ਕੀਤੀਆਂ?
ਇਸ ਸੰਬੰਧੀ ਅਸੀਂ ਜਿਹੜੀ ਹੈਗੀ ਤਫਤੀਸ਼ ਜਾਰੀ ਹੈ ਕਿ ਸੰਬੰਧਿਤ ਥਾਣੇ ਤੋਂ ਇਹਨਾਂ ਦਾ ਪ੍ਰਧਾਰ ਕਾਰਡ ਲਿਆ ਜਾ ਰਿਹਾ। ਇੱਥੇ ਇਹ ਵੀ ਦੱਸਣਾ ਹੈ ਕਿ ਵੀ ਜਿਹੜਾ ਰਜੇਸ਼ ਕੁਮਾਰ ਹੈ, ਇਹ ਕਬਾੜੀਏ ਦਾ ਕੰਮ ਕਰਦਾ ਤੇ ਜਿਹੜੇ ਇੰਜਨ ਵਗੈਰਾ ਹੈਗੇ ਇਹਨੂੰ ਵੇਚੇ ਸੀਗੇ ਨੇ ਕਾਲੇ ਨੇ ਤੇ ਉਹ ਵੀ ਰਿਕਵਰ ਕਰ ਲਏ।
ਸਰ, ਇਹ ਦਿੱਲੀ ਤੋਂ ਲਿਆ ਕੇ ਜਿਵੇਂ ਅਹ, ਵੇਚਦੇ ਨੇ ਇੰਜਨ ਲਿਆ, ਚੋਰੀ ਦੇ ਪਹਿਲਾਂ ਵੀ ਫੜੇ ਗਏ ਸੀ ਕਾਫੀ ਬੰਦੇ।
ਮਤਲਬ ਬਠਿੰਡਾ ਦੇ ਵਿੱਚ ਬੜੇ ਜ਼ਿਆਦਾ ਹੋ ਗਏ। ਪਹਿਲਾਂ ਦਿੱਲੀ ਸੁਣਿਆ ਸੀ ਵੀ ਇੰਜਨ ਖੋਲ੍ਹਦੇ ਆ, ਹੁਣ ਬਠਿੰਡਾ ਦੇ ਵਿੱਚ ਕਾਫੀ ਦੁਕਾਨਾਂ ਜਿਹੜੀਆਂ ਹੈਗੀਆਂ
ਟਾਰਗੇਟ ਬਠਿੰਡਾ ਜ਼ਿਆਦਾ ਬਣਾਇਆ ਹੋਇਆ।
ਨਹੀਂ, ਇਹ ਇਹ ਗਿੱਦੜਬਾਹੇ ਦੇ ਰਹਿਣ ਵਾਲੇ ਸੀ।
ਖੋਲ੍ਹ ਕੇ ਉਹਨਾਂ ਦੀ ਕੋਈ
ਅਸੀਂ ਤਾਂ ਹੀ ਜਿਹੜਾ ਇਹਦੀ ਜਦੋਂ ਪੁੱਛਗਿੱਛ 'ਚ ਆਇਆ, ਗੁਰਜੀਤ ਕਾਲੇ ਨੂੰ ਅਰੈਸਟ ਕੀਤਾ ਹੈਗਾ ਵੀ ਮੈਂ ਜਿਹੜਾ ਅੱਗੇ ਜੋ ਚੋਰੀ ਕੀਤਾ ਸੀਗਾ, ਜੋ ਚੈਸੀ ਹੈਗੀ ਹੈ, ਉਹ ਅਲੱਗ ਜਿਹੜਾ ਹੈਗਾ ਵੇਦ ਪ੍ਰਕਾਸ਼ ਨੂੰ ਅੱਗੇ ਵੇਚਿਆ ਤੇ ਜਿਹੜਾ ਆਪਣਾ ਰਜੇਸ਼ ਕੁਮਾਰ ਨੂੰ ਜਿਹੜਾ ਕਬਾੜੀ ਆ ਉਹਨੂੰ ਵੇਚਿਆ, ਉਸ ਨੂੰ ਵੀ ਇਹ ਮੁਕੱਦਮੇ 'ਚ ਨੋਮੀਨੇਟ ਕੀਤਾ ਗਿਆ। ਤੇ ਤੁਹਾਡੇ ਮਾਧਿਅਮ ਰਾਹੀਂ ਇਹੀ ਮੈਸੇਜ ਹੈ ਵੀ ਜੇ ਕੋਈ ਵੀ ਕਬਾੜੀਆ ਜਿਹੜਾ ਹੈ ਚੋਰੀ ਦਾ ਸਮਾਨ ਲਊਗਾ, ਉਹਦੀ ਨੌਲੇਜ ਹੈ ਵੀ ਇਹ ਚੋਰੀ ਦਾ, ਤਾਂ ਉਹਦੇ ਖਿਲਾਫ ਵੀ ਜਿਹੜੀ ਹੈ ਬਣਦੀ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਕਿਸੇ ਦਿਨ ਜਿਸ ਤਰ੍ਹਾਂ ਹੁਣ ਪੀਜੀ ਚੈੱਕ ਕੀਤੇ ਆਪਾਂ ਕੱਲ੍ਹ ਕੀਤੇ ਆ, ਜੇ ਚੈੱਕ ਕੀਤੇ ਜਾਣ ਜਿੰਨੇ ਵੀ ਹੈਗੇ ਸਕ੍ਰੈਪ ਦਾ ਕੰਮ ਕਰਦੇ ਆ ਕਾਰਾਂ ਦਾ, ਸਪੈਸ਼ਲੀ ਕਾਰਾਂ ਦਾ ਜਿਹੜਾ ਮਤਲਬ ਬਠਿੰਡਾ ਦੇ ਵਿੱਚ ਹੈ, ਕਿਸੇ ਦਿਨ ਇਹ ਮੁਹਿੰਮ ਚਲਾਈ
ਬਹੁਤ ਹੈ ਜੀ ਸਕ੍ਰੈਪ।
ਹਾਂਜੀ, ਅਸੀਂ ਅੱਗੇ ਵੀ ਰੂਟੀਨ ਚੈੱਕ ਕਰਦੇ ਰਹਿੰਦੇ ਹਾਂ, ਪਰ ਇਹਦੇ ਲਈ ਜਿਹੜੀ ਜਿਵੇਂ ਸਪੈਸ਼ਲ ਡਰਾਈਵ ਅਸੀਂ ਪੀਜੀ ਲਈ ਚਲਾਈ ਸੀ, ਇਹ 'ਚ ਵੀ ਜਿਹੜੀ ਹੈਗੀ ਜਿਹੜੇ ਕਬਾੜੀਏ ਜਾਂ ਸਕ੍ਰੈਪ ਦਾ ਕੰਮ ਕਰਦੇ ਆ, ਉਹਨਾਂ ਲਈ ਵੀ ਇੱਕ ਸਪੈਸ਼ਲ ਡਰਾਈਵ ਚਲਾ ਕੇ ਜਿਹੜੀ ਹੈਗੀ ਹੈ ਇਹਦੇ 'ਚ ਜਿਹੜਾ ਹੈਗਾ ਚੈੱਕ ਕੀਤਾ ਜਾਊਗਾ।
ਜਾਵੇ।
ਸਰ, ਕਿੰਨੇ ਵਜੇ ਇਹਦਾ ਟਾਈਮਿੰਗ ਵਗੈਰਾ, ਕਿੰਨੇ ਵਜੇ ਜਿਹੜੀ ਚੋਰੀ ਹੋਈ ਸੀ ਗੱਡੀਆਂ ਜਿਹੜੀਆਂ ਹੋਈਆਂ ਸੀ?
ਇਹ ਤਕਰੀਬਨ ਬਾਰਾਂ ਤੋਂ ਦੋ ਢਾਈ ਵਜੇ ਦੇ ਵਿੱਚ ਵਿੱਚ ਚੋਰੀ ਹੋਈਆਂ, ਕਿਉਂਕਿ ਸਾਢੇ ਕੁ ਗਿਆਰਾਂ ਜਿਹੜੀ ਟ੍ਰੇਨ ਆਉਂਦੀ ਹੈ ਉਹ ਤੇ ਗਿੱਦੜਬਾਹੇ ਤੋਂ ਆਉਂਦਾ ਸੀ ਤੇ ਉਸ ਤੋਂ ਬਾਅਦ ਇੱਥੋਂ ਗੱਡੀ ਚੋਰੀ ਕਰਕੇ ਤੇ ਵਾਪਸ ਗਿੱਦੜਬਾਹੇ ਲੈ ਆਏ।
ਜੀ।
ਕਿ ਕਿ ਨੰਬਰ ਪਲੇਟਾਂ ਦੀ ਗੱਲ ਕੀਤੀ ਜਾਵੇ, ਕਿੱਥੋਂ ਕਿੱਥੋਂ ਦੀਆਂ ਇਹ ਗੱਡੀਆਂ ਜਿਹੜੀਆਂ?
ਇਹ ਦਿੱਲੀ ਨੰਬਰ ਗੱਡੀਆਂ ਸੀ, ਕੁਛ ਜਿਹੜੀ ਪੰਜਾਬ ਦੀਆਂ ਗੱਡੀਆਂ ਹੈਗੀਆਂ। ਤੇ
ਇਹ ਜਿ- ਜਿਹਨੂੰ ਵੇਚੀ ਆ ਉਸ ਤੇ ਵੀ ਮਾਮਲਾ?
ਹਾਂਜੀ ਹਾਂ, ਇਹ 'ਚ ਰਜੇਸ਼ ਕੁਮਾਰ ਅਤੇ ਵੇਦ ਪ੍ਰਕਾਸ਼ ਹੈ, ਜਿਨ੍ਹਾਂ ਨੇ ਅੱਗੇ ਕਾਰ ਖਰੀਦੀ ਸੀ ਜਾਂ ਇਹਦਾ ਸਪੇਅਰ ਪਾਰਟ ਇੰਜਨ ਵਗੈਰਾ ਜਿਹੜੇ ਖਰੀਦੇ ਸੀਗੇ, ਉਹਨਾਂ ਨੂੰ ਵੀ ਇਸ 'ਚ ਅਸੀਂ ਨੋਮੀਨੇਟ ਕਰਕੇ ਅਰੈਸਟ ਕਰ ਲਿਆ।
ਪੁੱਛਗਿੱਛ 'ਚ ਪਤਾ ਲੱਗਿਆ ਸਰ ਉਹਦੇ ਵਿੱਚ ਕ- ਕੋਈ ਹੋਰ ਵੀ ਇਨਵੋਲਵ ਹੈਗੇ ਜਿਹਨੇ?
ਕਿੱਥੋਂ ਦੇ ਆ?
ਨਹੀਂ, ਇਹਨਾਂ ਦਾ ਅਸੀਂ ਰਿਮਾਂਡ ਲਿਆ ਸੀਗਾ, ਹਜੇ ਤੱਕ ਤਾਂ ਇਹੀ ਗੱਲ ਸਾਹਮਣੇ ਆਈ ਹੈ। ਜੇ ਕੋਈ ਹੋਰ ਵੀ ਤਫਤੀਸ਼ ਦੌਰਾਨ ਕਿਸੇ ਦਾ ਨਾਂ ਸਾਹਮਣੇ ਆਊਗਾ ਤਾਂ ਉਹਦੇ ਖਿਲਾਫ ਵੀ ਜਿਹੜੀ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਚੋਰੀ ਅਹ ਸਰ, ਚੋਰੀ ਤਿੰਨੋਂ ਹੀ ਕਰਨ ਆਉਂਦੇ ਸੀ ਕਿ ਕਬਾੜੀਆ ਜਿਹੜਾ ਉਹ?
ਜਿਹੜਾ ਗੁਰਜੀਤ ਕਾਲਾ, ਇਹ ਸਿਰਫ ਇਕੱਲਾ ਇਹ ਚੋਰੀ ਕਰਨ ਆਉਂਦਾ ਸੀਗਾ, ਇੱਥੋਂ ਚੋਰੀ ਕਰਕੇ ਅੱਗੇ ਜਿਹੜਾ ਹੈਗਾ ਰਜੇਸ਼ ਕੁਮਾਰ ਹੈਗਾ, ਇਹਨੂੰ ਜਿਹੜਾ ਜੋ ਵੀ ਇਹਦੇ ਸਪੇਅਰ ਪਾਰਟ ਇੰਜਨ ਵਗੈਰਾ ਹੈਗੇ ਆ ਉਹ ਇਹਨੂੰ ਵੇਚ ਦਿੰਦਾ ਸੀ, ਤੇ ਬਾਕੀ ਜਿਹੜਾ ਇਹਦੇ ਬਾਡੀ ਪਾਰਟਸ ਹੈਗੇ ਆ ਉਹ ਵੇਦ ਪ੍ਰਕਾਸ਼ ਜਿਹੜਾ ਇਹ ਵੀ ਮਕੈਨਿਕ ਹੈ, ਇਹਨੂੰ ਵੇਚ ਦਿੰਦਾ ਸੀ।
ਹੂੰ।
ਤੇ ਇਹਨਾਂ ਵਿੱਚ ਜਿਹੜਾ ਇਹਨਾਂ ਨੂੰ ਵੀ ਨੋਮੀਨੇਟ ਕਰਕੇ ਅਰੈਸਟ ਕਰ ਲਿਆ।
ਸਰ, ਬਠਿੰਡੇ 'ਚ ਵੀ ਅ, ਕਾਫੀ ਇਸ ਤਰ੍ਹਾਂ ਡਿਸਪੋਜ਼ਲ ਜਿਹੜੇ ਸਮਾਨ ਵੇਚਦੇ ਹੈਗੇ, ਇਹਨਾਂ ਤੇ ਕੋਈ ਚੈਕਿੰਗ ਵਗੈਰਾ ਕੀਤੀ ਜਾਊਗੀ ਕੁਛ?
ਹਾਂਜੀ ਹਾਂਜੀ, ਇਹ 'ਚ ਵੀ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਅਸੀਂ ਜਿਹੜਾ ਪਹਿਲਾਂ ਪੀਜੀ ਦੀ ਸਪੈਸ਼ਲ ਡਰਾਈਵ ਚਲਾਈ ਸੀ, ਤੇ ਹੁਣ ਜਿਹੜਾ ਕੋਈ ਸਪੇਅਰ ਪਾਰਟਸ ਦਾ ਹੈਗਾ ਕੰਮ ਕਰਦਾ ਹੈਗਾ, ਪੁਰਾਣੇ ਜਿਹੜੇ ਪਾਰਟਸ ਲੈਂਦਾ ਜਾਂ ਸਕ੍ਰੈਪ ਦਾ ਕੰਮ ਕਰਦਾ, ਉਹ 'ਚ ਵੀ ਸਪੈਸ਼ਲ ਡਰਾਈਵ ਚਲਾ ਕੇ ਉਹਨਾਂ ਨੂੰ ਚੈੱਕ ਕਰਕੇ ਜੇ ਕੋਈ ਗੱਲ ਸਾਹਮਣੇ ਆਈ ਤਾਂ ਉਹਦੇ ਖਿਲਾਫ ਵੀ ਬਣਦੀ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।